ਵੱਲੋਂ ਗ੍ਰਿਫਤਾਰ ਕੀਤੀ ਇਹ ਮਹਿਲਾ ਉਹੀ ਮਹਿਲਾ ਹੈ ਜਿਹੜੀ ਆਪਣੇ ਸਾਥੀਆਂ ਦੇ ਸਮੇਤ 8 ਕਿੱਲੋ ਤੋਂ ਵੱਧ ਹੈਰੋਇਨ, 6 ਕਿੱਲੋ ਅਫੀਮ ਤੇ 4 ਪਿਸਟਲਾਂ ਸਮੇਤ ਜਿਹੜੀ ਹੈ ਉਹ ਪੁਲਿਸ ਨੇ ਕਾਬੂ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਪੁਲਿਸ ਦੀ ਇਹ ਵੱਡੀ ਕਾਮਯਾਬੀ ਹੈ, ਜਿਸ ਵਿੱਚ ਜਿਹੜਾ ਇਹ ਪੁਲਿਸ ਨੇ ਇਹ ਤਿੰਨ ਆਰੋਪੀਆਂ ਨੂੰ ਜਿਹੜਾ ਇਹ ਉਹ ਵੱਡੇ ਨਸ਼ੀਲੇ ਪਦਾਰਥਾਂ ਦੇ ਸਮੇਤ ਜਿਹੜਾ ਇਹ ਉਹ ਕਾਬੂ ਕੀਤਾ ਹੈ। ਇਸ ਸੰਬੰਧੀ ਜਿਹੜਾ ਇਹ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਇੰਟੀਫਿਕ ਤਰੀਕੇ ਨਾਲ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਬੜੀ ਵੱਡੀ ਬਰਾਮਦਗੀ ਹੋਈ ਹੈ। 8 ਕਿੱਲੋ ਤੇ 0.2 ਗ੍ਰਾਮਸ ਹੀਰੋਇਨ ਬਰਾਮਦ ਹੋਈ ਹੈ, 6 ਕਿੱਲੋ ਅਫੀਮ ਹੈ, 4 ਪਿਸਟਲ ਨੇ ਔਰ 17 ਕਾਰਟ੍ਰਿਜਸ ਨੇ। ਔਰ ਇਸ ਤੋਂ ਇਲਾਵਾ ਜਿਹੜਾ ਕੈਮੀਕਲ ਹੈ, ਉਹ ਤਕਰੀਬਨ ਜਿਹੜਾ ਹੈਗਾ 13 ਕਿੱਲੋ ਕੈਮੀਕਲ ਹੈ।
ਸਰ, ਰਿਪੀਟ ਕਰ ਸਾਰਾ ਇਹੋ ਇਹੋ ਜਿਹੜੀ ਕੁਆਂਟੀਟੀ ਹੈ।
ਕੁਆਂਟੀਟੀ ਜਿਹੜੀ ਹੈ 13.2 ਦੇ ਕਰੀਬ ਕਿੱਲੋ ਹੀਰੋਇਨ ਹੈ, ਸੌਰੀ, 8.23, ਮਤਲਬ 8 ਕਿੱਲੋ ਤੋਂ ਉੱਪਰ ਹੀਰੋਇਨ ਹੈ, 6 ਕਿੱਲੋ ਓਪੀਅਮ ਹੈ, 13 ਕਿੱਲੋ ਦੇ ਕਰੀਬ ਇੱਕ ਕੈਮੀਕਲ ਹੈ ਜਿਹੜਾ ਇਨਹਾਂਸਰ ਹੈ ਡਰੱਗ ਦਾ, ਔਰ 4 ਪਿਸਟਲ ਨੇ, 17 ਕਾਰਟ੍ਰਿਜਸ ਨੇ। ਇਹ ਬੜੀ ਵੱਡੀ ਮੈਂ ਇਹਨੂੰ ਸਮਝਦਾ ਇੱਕ ਰਿਕਵਰੀ ਹੈ ਦੋਨੋਂ ਡਰੱਗਸ ਹੀਰੋਇਨ ਤੇ ਓਪੀਅਮ ਦੀ, ਤੇ ਪਲੱਸ ਜਿਹੜਾ ਇਹ ਪਿਸਟਲਸ ਦੀ ਰਿਕਵਰੀ ਹੈ, ਉਹਦੇ 'ਚ ਜਿਹੜੇ ਪਿਸਟਲ ਨੇ ਉਹਦੇ 'ਚ ਇੱਕ .30 ਬੋਰ ਦਾ ਪਿਸਟਲ ਹੈ, ਇੱਕ ਗਲੌਕ ਹੈ ਇਟਾਲੀਅਨ ਮੇਡ, ਬੜਾ ਸੋਫਿਸਟੀਕੇਟਿਡ, ਔਰ ਦੋ .32 ਦੇ ਪਿਸਟਲ ਨੇ। ਇਹਦੇ ਤਿੰਨ ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਨੇ। ਇੱਕ ਹੈਗਾ ਅਦਿੱਤਿਆ ਤੇ ਦੂਸਰਾ ਸ਼ੰਭੂ ਤੇ ਇੱਕ ਮੁਸਕਾਨ ਲੜਕੀ ਹੈ। ਇਹਦੇ 'ਚ ਜਿਹੜਾ ਅਦਿੱਤਿਆ ਹੈਗਾ, ਇਹ ਸਨ of Nand ਕਿਸ਼ੋਰ ਹੈ, ਨਿਊ ਬੰਬੇ ਵਾਲੀ ਜਿਹੜੇ ਭੱਲਾ ਕਾਲੋਨੀ, ਛੇਹਰਟਾ, ਅੰਮ੍ਰਿਤਸਰ। ਇਹਦੀ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਕਿ ਇਹ ਆਪਣੇ ਬਿਲਕੁਲ ਅਨਪੜ੍ਹ ਹੈ ਔਰ ਡੇਅਰੀ ਦੇ ਉੱਤੇ ਕੰਮ ਕਰਦਾ ਹੈ। ਸ਼ੰਭੂ ਜਿਹੜਾ ਹੈ, ਉਹ ਫੋਰਥ ਕਲਾਸ ਪਾਸ ਹੈਗਾ ਸਿਰਫ, ਫੋਰਥ ਸਟੈਂਡਰਡ, ਤੇ ਇਸ ਡਰਾਈਵਰੀ ਦਾ ਕੰਮ ਕਰਦਾ ਹੈ। ਮੁਸਕਾਨ ਜਿਹੜੀ ਮੇਨ ਇਹਦੇ ਚ ਕਿੰਗ ਪਿਨ ਹੈ, ਸਨੀ, ਜਿਹੜਾ ਅਦਿੱਤਿਆ ਦਾ ਭਰਾ ਹੈ, ਉਹਦੀ ਬੇਟੀ ਹੈ। ਇਹਨਾਂ ਸਾਰੇ ਜਿਹੜੇ ਮਤਲਬ ਕਿ ਸਾਜ਼ਿਸ਼ ਤਹਿਤ ਇਹ ਬੜਾ ਵੱਡਾ ਡਰੱਗ ਕਾਰਟਲ ਤੇ ਆਰਮਸ ਕਾਰਟਲ ਚਲਾ ਰਹੇ ਸੀਗੇ, ਜੋ ਹੁਣ ਤੱਕ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਨਹੀਂ, ਬੇਸਿਕਲੀ ਇਨਹਾਂਸਰ ਦਾ ਕੰਮ ਲੈ ਰਹੇ ਸੀਗੇ ਕਿ ਜਿੱਦਾਂ ਆਪਾਂ ਮਤਲਬ ਥੋੜੀ ਮਾਤਰਾ ਦੇ ਵਿੱਚ ਚੀਜ਼ ਲਿਆਂਦੀ, ਉਹਦੇ ਚ ਬਾਕੀ ਕੈਮੀਕਲ ਘੋਲ ਕੇ ਅਡਲਟਰੇਟ ਕਰਕੇ, ਪਰ ਉਹ ਰਵੇ ਉਹੀ, ਜਿਵੇਂ ਹੀਰੋਇਨ ਵਾਸਤੇ ਸਪੈਸ਼ਲੀ, ਤੇ ਉਹ ਉਸ ਗੱਲ ਵਾਸਤੇ, ਪੈਸਿਆਂ ਦੇ ਲਾਲਚ ਵਾਸਤੇ, ਜਿਵੇਂ ਸਪੋਜ਼ ਕਰੋ 2 ਕਿੱਲੋ ਹੈ ਤਾਂ ਉਹਨੂੰ ਆਪਾਂ 3.5, 4 ਕਿੱਲੋ ਬਣਾ ਲਈਏ ਜਾਂ 3 ਕਿੱਲੋ ਬਣਾ ਲਈਏ, ਉਹ ਡਿਪੈਂਡ ਕਰਦਾ ਹੈ ਮਿਕਸਿੰਗ ਤੇ।
ਇਹਨਾਂ ਦੀ ਚੱਲ ਰਹੀ ਸੀ? ਸਰ, ਹੋਰ ਵੀ ਬੰਦੇ ਹੋ ਸਕਦੇ ਨੇ?
ਹਾਂਜੀ, ਇਹਦੇ ਚ ਕਿਉਂਕਿ ਸਨੀ ਤੇ ਮੇਨ ਨੈਟਵਰਕ ਹੈ, ਅਦਿੱਤਿਆ ਤੇ ਸਨੀ ਦੋਨੇ ਭਰਾ ਹੀ ਨੇ। ਇਹਨੂੰ ਅਸੀਂ ਅੱਗੇ ਜਿਹੜੀ ਇਨਵੈਸਟੀਗੇਸ਼ਨ ਇਹਦੀ ਕੀਤੀ ਜਾ ਰਹੀ ਹੈ।
ਚਾਚਾ ਭਤੀਜੀ ਆਪਸ ਰਿਸ਼ਤੇ 'ਚ ਲੱਗੇ ਜਿਹੜੇ?
ਹਾਂਜੀ।
ਐਂਡ ਸਰ, ਇਹ ਜਿਹੜੇ ਪਿਸਟਲ ਸੀਗੇ, ਫਿਰ ਇਹਨਾਂ ਦਾ ਕਿਸੇ ਗੈਂਗ ਵਾਲੇ ਪਾਸੇ ਵੀ ਕਿ ਸਿਰਫ ਆਪਣੀ ਸੇਫਟੀ ਲਈ ਇਹਨਾਂ ਨੇ ਪਿਸਟਲ?
ਦੇਖੋ, ਹੁਣ ਇਹ ਸਾਰੀ ਗੱਲ ਮੁਲਜ਼ਮ ਇੱਕ ਦੂਸਰੇ ਤੇ ਸੁੱਟਦੇ ਹੀ ਹੁੰਦੇ ਸ਼ੁਰੂ ਚ, ਬਟ ਅਦਿੱਤਿਆ ਦੀ ਵੀ ਅਜੇ ਪੁੱਛਗਿੱਛ ਚੱਲ ਰਹੀ ਹੈ, ਸਨੀ ਅਜੇ ਫੜਿਆ ਜਾਣਾ ਬਾਕੀ ਹੈ। ਇਹਨਾਂ ਤੋਂ ਗੱਲ ਕਾਫੀ ਕਲੀਅਰ ਹੋ ਜਾਏਗੀ ਕਿ ਇਹਨਾਂ ਨੇ ਕਿਸੇ ਨੂੰ ਵੇਚਣੇ ਸੀ ਜਾਂ ਯੂਜ਼ ਕਰਨੇ ਸੀ ਜਾਂ ਕੀ ਕਰਨੇ ਸੀਗੇ, ਕਿਉਂਕਿ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਜਿਹੜੇ ਹੈਗੇ ਉਹ ਦਰਜ ਨੇ ਇਦਾਂ ਦੇ।
ਇਹਨਾਂ ਦੀ ਸਰ ਅਰੈਸਟ ਹੋਈ ਹੈ ਜੀ ਪ੍ਰੋਪਰ, ਇਹਨਾਂ ਦੇ ਘਰੇ ਸਾਰਾ ਰਿਕਵਰ ਹੈ ਜਾਂ ਵੱਖ-ਵੱਖ ਥਾਵਾਂ ਤੋਂ ਰਿਕਵਰ ਹੈ?
ਨਹੀਂ, ਵੱਖ-ਵੱਖ ਥਾਵਾਂ ਤੋਂ ਅਰੈਸਟ ਹੋਏ ਆ ਜੀ, ਤੇ ਉਹਦੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਰਿਕਵਰੀਆਂ ਅੱਗੇ ਕੀਤੀਆਂ ਗਈਆਂ।
ਸਰ, ਸਮਾਨ ਇਹਨਾਂ ਲਿਆਂਦਾ ਕਿੱਥੋਂ?
ਉਹੀ ਮੈਂ ਕਹਿ ਰਿਹਾ ਨਾ ਤੁਹਾਨੂੰ ਜੀ, ਕੁਝ ਇੰਡੀਆ ਦੇ ਵਿੱਚੋਂ ਵੀ ਆਇਆ, ਜਿਵੇਂ ਓਪੀਐਮ ਹੈ, ਉਹਦਾ ਸੋਰਸ ਅਸੀਂ ਕਲੀਅਰ ਕਰ ਰਹੇ ਹਾਂ। ਉਸ ਤੋਂ ਇਲਾਵਾ ਕ੍ਰਾਸ ਬਾਰਡਰ ਜਿਹੜੀ ਹੈਰੋਇਨ ਦਾ ਤਾਂ ਆਪਾਂ ਨੂੰ ਪਤਾ ਹੀ ਹੈ, ਕੈਮੀਕਲ ਦਾ ਸੋਰਸ ਅਜੇ ਸਾਨੂੰ ਪਤਾ ਨਹੀਂ ਲੱਗਿਆ ਵੀ ਕਿੱਥੋਂ ਇਹਨਾਂ ਨੇ ਕੀਤਾ, ਜਿਹੜਾ ਕਿ ਇਹਨਾਂ ਨੂੰ ਇਹ ਗੱਲ ਦੀ ਨੌਲੇਜ ਆਈ ਕਿ ਐਨਹਾਂਸ ਕਰਨ ਵਾਸਤੇ ਇਹਨੂੰ ਯੂਜ਼ ਕਰਨਾ।
ਸਰ, ਬੜੀ ਵੱਡੀ ਰਿਕਵਰੀ ਆ ਔਰ ਜਿਸ ਤਰੀਕੇ ਨਾਲ ਇੱਕ ਛੋਟੇ ਜਿਹੇ ਟਾਊਨ ਦੇ ਵਿੱਚ ਜਾਂ ਛੋਟੇ ਜਿਹੇ ਇਲਾਕੇ 'ਚ ਆਪਾਂ ਕਹੀਏ ਇੰਨਾ ਵੱਡਾ ਜ਼ਖੀਰਾ ਰੱਖ ਕੇ ਬੈਠੇ ਸੀ। ਕੀ ਕਾਰ ਕਿਹਦਾ ਕੋਈ ਪਹਿਲੇ ਵੀ ਤੁਸੀਂ ਬਹੁਤ ਸਾਰੀ ਰਿਕਵਰੀਜ਼ ਕੀਤੀ ਹੈ, ਇਹਦੇ ਬਾਰੇ ਕੀ ਕਹੋ?
ਦੇਖੋ, ਮੈਂ ਤਾਂ ਇਹ ਗੱਲ ਕਹੂੰਗਾ ਕਿ ਦੇਖੋ, ਇਹ ਆਨਗੋਇੰਗ ਪ੍ਰੋਸੈਸ ਹੈ ਪੁਲਿਸ ਦਾ, ਔਰ ਮੈਂ ਇਸ ਗੱਲ ਨੂੰ ਐਪਰੀਸ਼ੀਏਟ ਕਰਦਾ ਕਿ ਸਾਡਾ ਪੁਲਿਸ ਦਾ ਜਿਹੜਾ ਨੈਟਵਰਕ ਹੈ, ਇੰਟੈਲੀਜੈਂਸ ਨੈਟਵਰਕ, ਜਿਵੇਂ ਤੁਸੀਂ ਕਿਹਾ ਕਿ ਰਿਕਵਰੀਆਂ ਹੋਈਆਂ, ਉਹ ਸਾਰੀ ਮਿਹਨਤ ਕਰ ਰਹੀ ਹੈ, ਟੀਮ ਵਰਕ ਹੈ, ਐਂਡ ਅਸੀਂ ਇਹਨੂੰ ਅੱਗੇ ਕੰਟੀਨਿਊ ਕਰਾਂਗੇ। ਦੇਖੋ, ਕ੍ਰਿਮੀਨਲ ਨੇ ਜਿਹੜਾ ਪੁਰਾਣੇ ਕ੍ਰਿਮੀਨਲ ਨੇ, ਉਹਨਾਂ ਨੇ ਕਾਨੂੰਨ ਤੋੜਨ ਦਾ ਉਹਨਾਂ ਦਾ ਇੱਕ ਸਿਸਟਮ ਬਣਿਆ ਹੀ ਹੁੰਦਾ ਹੈ, ਆਦਤ ਬਣੀ ਹੁੰਦੀ ਹੈ। ਪੁਲਿਸ ਇਸ ਗੱਲ ਤੇ ਵਚਨਬੱਧ ਹੈ ਔਰ ਅਸੀਂ ਇਸ ਗੱਲ ਤੇ ਪੂਰਾ ਪਹਿਰਾ ਦੇ ਰਹੇ ਹਾਂ ਕਿ ਅਸੀਂ ਆਪਣੇ ਏਰੀਏ 'ਚ ਕੰਮ ਨਹੀਂ ਹੋਣ ਦੇਣਾ।
ਸਰ, ਚਾਰੋਂ ਰਿਸ਼ਤੇਦਾਰ ਨੇ ਆਪਸ ਦੇ ਵਿੱਚ ਜੀ, ਤੇ ਕਿਆ ਹੋਰ ਵੀ ਇਹਨਾਂ ਦੇ ਪਰਿਵਾਰ ਦੇ ਕੁਝ ਮੈਂਬਰ ਜਿਹੜੇ ਹੈ ਉਹ ਸ਼ਾਮਲ ਇਹਦੇ ਵਿੱਚ?
ਮੈਂ ਉਹੀ ਕਹਿੰਦਾ ਜੀ, ਬੱਚਿਆਂ ਨੂੰ ਜਿੱਦਾਂ ਯੂਜ਼ ਕਰ ਰਹੇ ਸੀ ਟਰਾਂਸਪੋਰਟ ਵਾਸਤੇ, ਉਹ ਸਾਰੀ ਪੁੱਛਗਿੱਛ ਹੁਣ ਚੱਲ ਰਹੀ ਹੈ ਜੀ।
ਅਫੀਮ ਵਗੈਰਾ ਲੋਕਲ ਲੈਵਲ ਤੇ ਸਪਲਾਈ ਲਈ ਵੀ?
ਉਹ ਸਾਰਾ ਅਸੀਂ ਕਢਾ ਰਹੇ ਹਾਂ ਜੀ। ਇਹਨਾਂ ਦਾ ਸਾਡਾ ਟੈਕਨੀਕਲ ਐਵੀਡੈਂਸ ਵੀ ਦੇਖ ਰਹੇ ਹਾਂ ਵੀ ਕੌਣ ਇਹਨਾਂ ਦੇ ਗਾਹਕ ਹੈ ਜਾਂ ਕਿੱਥੇ ਅੱਗੇ ਸਪਲਾਇਰ ਹੈ ਤੇ ਕੌਣ ਸੋਰਸ ਹੈ ਜਿੱਥੋਂ ਲੈ ਕੇ ਆਏ।
ਸਰ, ਇਹਨਾਂ ਨੂੰ ਗ੍ਰਿਫਤਾਰ ਕਿੱਥੋਂ ਕੀਤਾ ਗਿਆ ਵੀ ਤੇ ਕਿਆ ਉਸ ਵੇਲੇ ਜਦੋਂ ਗ੍ਰਿਫਤਾਰ ਕੀਤਾ ਗਿਆ ਇੱਕ ਸਪਲਾਈ ਦੇਣ ਜਾ ਰਹੇ ਸੀ?
ਭਾਈ ਸਾਹਿਬ, ਅਲੱਗ-ਅਲੱਗ ਡੇਟ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਜਿਵੇਂ ਆਪਾਂ ਅਦਿੱਤਿਆ ਦੀ ਦੇਖ ਲਓ, 6/11 ਨੂੰ ਹੋ ਚੁੱਕੀ ਸੀ, ਉਸ ਤੋਂ ਅੱਗੇ ਡਿਵੈਲਪ ਹੋਈ।
ਤੁਹਾਨੂੰ 6/11 ਤੋਂ ਮਿਲਿਆ, 6 ਨਵੰਬਰ ਤੋਂ।
ਚੱਲ ਰਿਹਾ ਜੀ, ਕਿਉਂਕਿ ਮੁਕੱਦਮਾ ਹੀ 6/11 ਦਾ ਸਾਡਾ। ਇਹ ਆਪਾਂ ਤੁਹਾਨੂੰ ਪ੍ਰੈਸ ਨੋਟ ਵੀ ਦਵਾਂਗੇ ਹੁਣੀ। ਤੇ 11/11 ਨੂੰ ਦੂਸਰਾ ਜਿਹੜਾ ਸ਼ੰਭੂ ਫੜਿਆ ਜਾਂਦਾ ਹੈ, ਮੁਸਕਾਨ ਜਿਹੜੀ ਉਹ ਲੇਟੈਸਟ ਫੜੀ ਗਈ ਹੈ।
ਸਰ, ਨੋਟੋਰੀਅਸ ਬੰਦੇ ਜਿਵੇਂ 26 26 ਮਾਮਲੇ ਦਰਜ ਹੈ ਜੀ, ਪੁਲਿਸ ਵਾਸਤੇ ਤਾਂ ਬੜੀ ਸਰਦਰਦੀ ਹੈ ਤੇ ਪੁਲਿਸ ਕੋਲ ਤੇ ਕਿਸ ਤਰ੍ਹਾਂ ਬਚਦਾ ਰਿਹਾ ਜੀ ਇਹ?
ਨਹੀਂ, ਭੱਜਦਾ ਨਹੀਂ, ਹੁਣੀ ਆਇਆ ਜੀ।
ਨਹੀਂ, 3 ਸਾਲ 3 ਮਹੀਨੇ ਹੋ ਗਏ ਨੇ ਜ਼ਮਾਨਤ ਜ਼ਮਾਨਤ ਲੈ ਲੈਂਦੇ ਜੀ।
2-3 ਮਹੀਨੇ ਹੋਏ ਆ। ਦੇਖੋ, ਬੜੀ ਸਿੰਪਲ ਗੱਲ ਹੈ, ਇਹ ਤਾਂ ਜੁਡੀਸ਼ੀਅਲ ਪ੍ਰੋਸੈਸ ਹੈ, ਉਹਦੇ ਬਾਰੇ ਆਪਾਂ ਕੀ ਕਮੈਂਟ ਕਰ ਸਕਦੇ ਹਾਂ। ਬਟ ਸਾਡੇ ਔਰ ਕੁਝ ਜਿਹੜੀ ਵਿਦਇਨ ਇੰਡੀਆ ਜਿਵੇਂ ਓਪੀਐਮ ਹੈ ਉਹ ਤੇ ਆਰਮਸ ਵੀ ਕੁਝ ਕ੍ਰਾਸ ਬਾਰਡਰ ਨੇ ਤੇ ਕੁਝ ਵਿਦਇਨ ਕੰਟਰੀ ਨੇ, ਉਹ ਲਿਆ ਕੇ ਔਰ ਇਹਦੇ ਨਾਲ ਜਿਹੜਾ ਕੈਮੀਕਲ ਮਿਲਿਆ ਹੈ, ਇਹ ਇੱਕ ਡਰੱਗ ਨੂੰ ਮਿਕਸ ਕਰਕੇ ਉਹਦੀ ਮਾਤਰਾ ਵਧਾਉਣ ਵਾਸਤੇ ਤੇ ਵੱਡੀ ਕੁਆਂਟੀਟੀ ਕਰਨ ਵਾਸਤੇ, ਤਾਂ ਕਿ ਉਹਦੇ ਨਾਲ ਹੋਰ ਪ੍ਰੋਫਿਟ ਹੋ ਸਕੇ, ਉਹਦੇ ਵਾਸਤੇ ਯੂਜ਼ ਕੀਤਾ ਗਿਆ ਹੈ। ਜੇ ਆਪਾਂ ਇਹਨਾਂ ਦੇ ਪਿਛੋਕੜ ਵੱਲ ਨਿਗਾਹ ਮਾਰੀਏ ਤੇ ਜਿਹੜਾ ਸਨੀ ਹੈ, ਇਹਦੇ ਖਿਲਾਫ ਤਕਰੀਬਨ ਕਿੰਨੇ ਨੇ ਜੀ ਇਹਦੇ? 26 ਕੇਸਿਸ ਨੇ, 26 ਮੁਕੱਦਮੇ ਨੇ ਵੱਖ-ਵੱਖ NDPS act ਜਾਂ ਹੋਰ IPC ਦੀਆਂ ਸੈਂਸੇਸ਼ਨਲ ਹੀਨੀਅਸ ਕ੍ਰਾਈਮ ਦੀਆਂ 307 ਵਗੈਰਾ ਵੀ ਹੈ, ਆਰਮਜ਼ ਐਕਟ ਹੈ। ਔਰ ਜਿਹੜਾ ਅਦਿੱਤਿਆ ਹੈਗਾ, ਉਹਦੇ ਖਿਲਾਫ ਇਹ ਹੁਣ ਜਿਹੜੇ ਪਹਿਲੀ ਵਾਰੀ ਇਹ ਪਰਚੇ ਦਰਜ ਹੋਏ ਨੇ ਇੱਥੇ। ਇਹ ਜਿਹੜਾ ਸ਼ੰਭੂ ਹੈ, ਉਹਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਸੀ ਤੇ ਹੁਣ ਇਹ ਲੇਟੈਸਟ ਵਿੱਚ ਫੜਿਆ ਗਿਆ ਹੈ। ਉਹਦੇ ਚ ਵੀ ਜਿਹੜਾ ਆਰਮਜ਼ ਐਕਟ ਤੇ NDPS ਦੇ ਹੀ ਜ਼ਿਆਦਾ ਹੈਗੇ ਆ। ਜੋ ਇਹਦੇ ਚ ਹੋਰ ਵੀ ਇਹ ਗੱਲ ਪੁੱਛਗਿੱਛ ਹੋਈ ਹੈ, ਪਤਾ ਲੱਗਿਆ ਹੈ ਕਿ ਜਿਹੜੇ ਲੁਕੋ ਕੇ ਕਿਤੇ ਨੇ ਡਿਫਰੈਂਟ ਡਿਫਰੈਂਟ ਜਗ੍ਹਾ ਦੇ ਉੱਤੇ ਚੀਜ਼ਾਂ ਰੱਖਦੇ ਸੀ ਤੇ ਪਰਿਵਾਰ ਦੇ ਮੈਂਬਰਾਂ ਰਾਹੀਂ ਉਹਨਾਂ ਦੀ ਸ਼ਿਫਟਿੰਗ ਕਰਾਉਂਦੇ ਸੀਗੇ। That is why ਜਿਹੜੀ ਉਹ ਲੜਕੀ ਮੁਸਕਾਨ ਹੈ, ਉਹ ਵੀ ਸ਼ਿਫਟਿੰਗ ਦੇ ਵਿੱਚ ਉਹਦਾ ਰੋਲ ਬੜਾ ਕਲੀਅਰ ਸੀ। ਉਹਨੂੰ ਪਤਾ ਸੀਗਾ ਕਿ ਕਿੱਥੇ ਇਹ ਚੀਜ਼ਾਂ ਰੱਖੀਆਂ ਗਈਆਂ ਨੇ ਤੇ ਇਸੇ ਕਰਕੇ ਉਹਦੀ ਵੀ ਅਰੈਸਟ ਜਿਹੜੀ ਇਹਦੇ ਚ ਹੋਈ ਹੈ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਔਰ ਇਹਨਾਂ ਨੂੰ ਮਤਲਬ ਸਾਰੀ ਅਸੀਂ ਵਾਜਬ ਰਿਕਮੈਂਡੇਸ਼ਨ ਕਰਾਂਗੇ ਡੀਜੀ ਸਾਹਿਬ ਨੂੰ, ਸੋ that ਇਹਨਾਂ ਦੀ ਜੋ ਵੀ ਬੈਸਟ ਰਿਵਾਰਡ ਹੋ ਸਕਦਾ ਡੀਜੀ ਲੈਵਲ ਤੇ, ਉਹ ਵੀ ਦਿੱਤਾ ਜਾਵੇ। ਉਹ ਬੇਟੀ ਹੈ ਜੀ ਉਹਨਾਂ ਦੀ, ਜਿਵੇਂ ਘਰ ਦੇ।
ਇਹ ਰਹਿੰਦੇ ਬੰਬੇ ਸੀ ਕਿ ਸਾਰੇ ਨੇ ਇੱਥੋਂ ਦੇ ਵਸਨੀਕ?
ਹਾਂਜੀ?
ਬੰਬੇ ਰਹਿੰਦੇ ਸੀ ਕਿ ਇੱਥੋਂ ਦੇ ਵਸਨੀਕ?
ਨਹੀਂ ਨਹੀਂ, ਇੱਥੋਂ ਦੇ ਹੈ ਜੀ।
ਪਹਿਲੇ ਕਹਿੰਦੇ ਬੰਬੇ ਵੀ।
ਬੰਬੇ ਵਾਲੀ ਆ ਐਡਰੈਸ ਹੈ ਜੀ ਇਹਦਾ।
ਬੰਬੇ ਵਾਲੀ ਕੋਠੀ।
ਬੰਬੇ ਵਾਲੀ ਕੋਠੀ।
ਸਰ, 26 ਕੇਸ ਇਹਦੇ ਤੇ ਦਰਜ ਨੇ ਜੋ ਮੈंने ਦੱਸਿਆ ਤੇ ਕਿਆ।
ਸਨੀ ਕਿੱਥੇ ਹੈਗਾ?
ਸਨੀ ਭੱਜਿਆ ਹੋਇਆ ਜੀ ਔਰ ਮੇਰੇ ਖਿਆਲ 3-4 ਮਹੀਨੇ ਪਹਿਲਾਂ ਹੀ ਉਹ ਜ਼ਮਾਨਤ ਤੇ ਆਇਆ ਹੈ। ਉਹ ਜਲਦੀ ਫੜਿਆ ਜਾਏਗਾ ਉਹ ਵੀ।
ਸਰ, ਜਿਹੜਾ ਕੈਮੀਕਲ ਹੈ, ਇਸ ਦਾ ਮਤਲਬ ਕਿ